ਪੈਂਤਰਾ ਖੇਡਦਾ, ਇਹਨੂੰ ਖੇਡ ਲੈਣ ਦੇ, ਫਿਰ ਇੱਕ ਪੈਂਤਰਾ ਆਪਾਂ ਖੇਡਾਂਗੇ।
ਕੀ ਪੈਂਤਰਾ ਖੇਡੇਗਾ?
ਮੈਂ ਦੱਸੂ ਤੈਨੂੰ, ਠੀਕ ਹੈ, ਦੱਸੂ ਤੈਨੂੰ। ਇਹੀ ਜੀ ਗੱਲ ਨਹੀਂ, ਜੇ ਉਹ ਮੁੰਡਾ ਖੁੰਡਾ ਕਹਾਉਂਦਾ ਨਾ, ਆਪਾਂ ਵੀ ਕਾਲੇ ਤੇਲ ਵਾਲੇ ਆ, ਠੀਕ ਹੈ। ਆਪਣਾ ਲਾਇਆ ਹੋਇਆ ਗਿੱਦੜ ਕੜੱਕਾ ਠੀਕ ਵੀ ਨਹੀਂ ਹੋਣਾ, ਤੈਨੂੰ ਵੀ ਦੱਸ ਦਿੰਦਾ ਮੈਂ ਗੱਲ।
ਮੇਰੇ ਸਾਲੇ ਦਾ ਵਿਸ਼ਵਾਸ ਕਰਨ ਤੀ ਨਹੀਂ ਰਿਹਾ ਕਿਸੇ ਤੇ, ਕਰੀਏ ਤਾਂ ਕੀ ਕਰੀਏ?
ਮੈਂ ਕਿਹਾ
ਮੈਂ ਤਾਂ ਕਦੇ ਮੇਰਾ ਕੀਲਾ ਜਿਹਾ ਰਹਿ ਗਿਆ ਜਿਹੜਾ ਕੰਜਰ ਦੇ ਦਾ ਉਹ।
ਤੂੰ ਐਂ ਦੱਸ ਵੀ ਤੈਨੂੰ ਸਭ ਤੋਂ ਵੱਧ ਯਕੀਨ ਕੀਤੇ ਆ, ਮੈਨੂੰ ਐਂ ਦੱਸ ਦੇ ਪਹਿਲਾਂ।
ਮੈਂ ਤਾਂ ਸਭ ਤੋਂ ਵੱਧ ਆਪਦੇ ਬੁੜਾ ਬੁੜੀ ਤੀ ਉਹ ਮਰ ਗਏ, ਉਦੋਂ ਬਾਅਦ ਕਿਹਤੇ ਯਕੀਨ ਕਰੀਏ ਭਾਗੂਆ ਹੈਂ? ਮਾਂ ਬਾਪ ਬਿਨਾਂ ਕੌਣ ਆ ਇੱਥੇ?
ਬੰਦਾ ਕੋਈ ਤਾਂ ਹੁੰਦਾ ਤੇਰਾ ਭਤੀਜਾ ਹੋਊਗਾ ਉਹ ਤੇ ਉਹ ਹੈ ਵੀ ਜਿਹੜਾ ਤੈਨੂੰ ਰੋਟੀ ਟੁੱਕ ਦੇ ਦੇ, ਜਿਹੜਾ ਤੇਰੇ ਨਾਲ ਖੜੇ ਤੈਨੂੰ ਰੋਟੀ ਟੁੱਕ ਦੇਵੇ ਤੈਨੂੰ ਮਾੜਾ ਮੋਟਾ।
ਇਹ ਮੇਰੀ ਗੱਲ ਸੁਣ ਭਾਗੂਆ, ਜੇ ਮੈਂ ਅੱਖਾਂ ਮੀਚ ਕੇ ਯਕੀਨ ਕਰਦਾ ਵੀ ਤਾਂ ਦੋ ਬੰਦੇ ਨੇ ਮੇਰੀ ਜ਼ਿੰਦਗੀ 'ਚ।
ਹਾਂ
ਪਹਿਲੇ ਮੇਰੇ ਮਾਂ ਬਾਪ ਉਹ ਰਹੇ ਨਹੀਂ, ਦੂਜਾ ਭਾਗੂਆ ਤੂੰ।
ਹਾਂ,
ਮੈਂ ਤੁਹਾਡੇ ਤੇ ਯਕੀਨ ਕਰਦਾ ਅੱਖਾਂ ਮੀਚ ਕੇ, ਮੈਨੂੰ ਹੋਰ ਕਿਸੇ ਤੇ ਭਰੋਸਾ ਨਹੀਂ ਹੋਣਾ ਆਹ ਟਾਈਮ 'ਚ। ਹਾਂ, ਮੈਂ ਤਾਂ ਤੂੰ ਹੀ ਆ ਜੋ ਹੈਗਾ ਭਾਈ, ਮੈਨੂੰ ਨਾ ਮੇਰੇ ਭਤੀਜਿਆਂ ਤੇ ਭਰੋਸਾ ਨਾ ਕਿਸੇ ਲਾ ਪੂਰਾ ਯਕੀਨ ਆ ਭਾਗੂਆ, ਮੈਂ ਅੱਖਾਂ ਮੀਚ ਕੇ ਯਕੀਨ ਕਰਦਾ ਤੇਰੇ ਤਾਂ ਮੈਂ।
ਨਹੀਂ ਮੈਨੂੰ ਤੈਨੂੰ ਯਕੀਨ ਹੈ ਮੇਰੇ ਤੇ? ਵਾ ਫਿਰ ਤੂੰ ਚੁੱਪ ਕਰਕੇ ਫਿਰ ਜਿਵੇਂ ਚੱਲਦਾ ਜਾਊਗਾ ਚੱਲੀ ਚੱਲ, ਹਲੇ ਅੱਖਾਂ ਮਿਚ ਕੇ ਕਬੂਤਰ ਵਾਂਗੂ ਨੂੰ ਪਤੀ ਨਾ ਲੱਗਣ ਦੇ।
ਹੈਂ,
ਮੈਂ ਕਿਹਾ ਯਾਰ ਲਾਉ ਮੇਰੇ ਸਾਲ ਦੇ ਚਾਚੂਆ, ਇਹਨਾਂ ਦਾ ਕਿ ਯਾਦ ਰੱਖੂਗਾ ਉਹ।
ਮੈਂ
ਤੂੰ ਤੇਲ ਦੇਖ, ਤੇਲ ਦੀ ਧਾਰ ਦੇਖ ਫਿਰ ਹੁਣ।
ਫਿਰ ਐਂ ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ ਹੈਗੀ।
ਮੈਂ ਕਿਹਾ ਤੂੰ ਜਮਾ ਨਾ ਰੱਖ, ਤੈਨੂੰ ਮੈਂ ਆਪੇ ਸਮਝਾਉਂ।
ਅੰਗੂਠਾ ਲਵਾ ਲਿਆ ਉਹਨੇ ਕਾਗਜ਼ ਤੇ ਮੈਥੋਂ,
ਮੈਂ ਕਿਹਾ ਚਾਹੇ ਦੋ ਲਵਾ ਲੇ, ਚਾਹੇ ਭੈਂਸ ਦੇ ਪੈਰਾਂ ਦੇ ਲਵਾ ਲੇ, ਹੈਂ।
ਕੀ ਕਰੇਗਾ ਇਹ ਜਾ
ਮੈਂ ਤੂੰ ਦੇਖੀ ਤੂੰ ਝੱਟ ਤੂੰ, ਮੈਂ ਅੱਖਾਂ ਮਿਚੀਆਂ ਰਹਿ ਦੂੰ ਲੋਕਾਂ ਦੀਆਂ, ਠੀਕ ਹੈ।
ਫਿਰ?
ਜਿੰਨੇ ਰੁਪਈਏ ਦਿੰਦਾ ਲਈ ਚੱਲ, ਹਾਂ ਮਿੱਠਾ ਰਹਿ, ਜਿੰਨਾ ਲੈਂਦਾ ਦੇਈ ਚੱਲ, ਜਿੰਨੇ ਜੋ ਜਮਾ ਤੂੰ ਪਰਵਾਹ ਨਾ ਕਰ।
ਮਿੱਠਾ ਰਹਾ ਉਹਦੇ ਨਾਲ, ਮਿੱਠਾ ਹੋ ਕੇ ਲੁੱਟੀ ਜਾਵਾਂ
ਮੈਂ ਤਾਂ ਲੈ ਜੱਟ ਦੀ ਜਵਾਨ ਅੱਜ ਤੋਂ ਬਾਅਦ ਹੈ, ਤੈਨੂੰ ਫੁੱਲ ਦੀ ਲਾਗੀ ਭਾਗੂ ਜਾਨ ਦੇ ਦੂ ਆਪਣੀ।
ਬਸ। ਠੀਕ ਹੈ
ਹੋਰ ਦੱਸ, ਠੀਕ ਹੈ, ਜਮਾ ਪਰਵਾਹ ਨਾ ਕਰ, ਮੌਜ ਮਾਰ, ਬੱਲੇ ਵੱਢ, ਰੋਟੀ ਖਾ, ਨਜ਼ਾਰੇ ਮਾਰ, ਪੈਸੇ ਜਿੰਨੇ ਮਰਜ਼ੀ ਲੈ ਲੈ।
ਨਾਲੇ ਚੱਲ ਇਹ ਤਾਂ ਠੀਕ ਹੈ।
ਹੋਰ ਉਹਨੂੰ ਕਹਿ ਹੋਰ ਦੇ 10 ਲੱਖ।
ਹਾਂ ਠੀਕ ਹੈ ਲਾਲਿਆ, ਦੱਸ ਦੀ ਮਾੜਾ ਜਾ
ਹਾਂ ਕੋਈ ਨਾ,
ਫਿਰ ਮੈਂ ਵੀ ਕੱਢਾਂ ਤੀਰ ਇੱਕ ਅੱਧੇ ਦਿਲ ਵਿੱਚ ਦੀ।
ਚੰਗਾ।
ਹੈਂ।
ਭੈਣੇ, ਚਾਚਾ ਕਿੱਥੇ ਆ? ਬਾਹਰ ਕੱਢ ਉਹਨੂੰ, ਨਹੀਂ ਜਾ ਕੇ ਨਾ ਅੰਦਰ ਮੈਂ ਇਹਦੇ ਲੀੜੇ ਪਾੜੂ।
ਕੀ ਗੱਲ ਹੋ ਗਈ? ਗੱਲ ਤਾਂ ਦੱਸ।
ਆਏ ਨਹੀਂ ਉਹ ਹਟਦਾ ਉਹ ਨਾ, ਪੁੱਠੀਆਂ ਹਰਕਤਾਂ ਤੇ ਫੇਰ ਆ ਗਿਆ। ਆ 1.5 ਸਾਲ ਦਾ ਟਿਕਿਆ ਟਿਕਾਇਆ ਫੇਰ ਪੁੱਠੇ ਲੱਛਣ ਕਰਨ ਲੱਗ ਗਿਆ।
ਕਿਹੜੀਆਂ ਪੁੱਠੀਆਂ ਹਰਕਤਾਂ? ਗੱਲ ਤਾਂ ਦੱਸ ਪਹਿਲਾਂ, ਠੰਡੀ ਹੋ, ਗੱਲ ਦੱਸ ਪਹਿਲਾਂ।
ਮੈਂ ਤਾਂ ਬਥੇਰੀ ਠੰਡੀ ਆ, ਤਾਂ ਹੀ ਤਾਂ ਅੱਜ ਤੱਕ ਉਹਨੂੰ ਕੁਛ ਕਿਹਾ ਨਹੀਂ ਹੈਗਾ ਬਿਮਾਰੀ ਪੈਣੇ ਨੂੰ। ਆਹ ਦੇਖ ਲੈ, ਘਰੇ ਜਾ ਕੇ ਮੇਰੀ ਭੈਣ ਨੂੰ ਰੁਮਾਲ ਫੜਾ ਕੇ ਆਇਆ, ਦੇਖ ਲੈ ਕੀ ਛਾਪਦਾ ਹੈਗਾ, ਚੱਜ ਕਰਦਾ ਇਹ ਜੇ ਹੈ। ਉਹਨੂੰ ਸ਼ਰਮ ਨਹੀਂ ਆਉਂਦੀ? ਕੋਠੇ ਜਿੱਡੇ ਜਿੱਡੇ ਤਾਂ ਉਹਦੇ ਜਵਾਕ ਆ, ਦੇਖ ਆਹ ਉਹਦੀ ਕੁੜੀ ਐ, ਉਹਨੂੰ ਸ਼ਰਮ ਨਹੀਂ ਆਉਂਦੀ ਚੌਰੇ ਨੂੰ, ਇਹੋ ਜਿਹੀਆਂ ਹਰਕਤਾਂ ਕਰਦਾ ਹੈ। ਉਹ ਤਾਂ ਮੈਂ ਹੈ ਨਹੀਂ ਸੀ ਘਰੇ, ਚੱਲ ਮੇਰੀ ਭੈਣ ਨਰਮ ਹੈਗੀ, ਨਹੀਂ ਦੇਖ ਲੈ ਦਾੜੀ ਪੱਟ ਦਿੰਦੀ ਇਹਦੀ। ਮਾੜਾ ਮੋਟਾ ਸਮਝਾ ਦਿਆ ਕਰੋ ਉਹਨੂੰ।
ਚੱਲ ਭੈਣੇ, ਤੂੰ ਠੰਡੀ ਹੋ, ਮੈਂ ਪੁੱਛਦੀ ਆ ਗੱਲ ਕਰ।
ਨਾ ਕਾਹਦੇ ਨਾਲ ਠੰਡੀ ਹੋ ਜਾ? ਨਾਲੇ ਇੱਕ ਗੱਲ ਹੋਰ ਕਹਿ ਕੇ ਆਇਆ, ਨਾ ਇਹ ਰੁਮਾਲ ਫੜਾਤੀ ਨਾ ਇਹ ਮਿੱਠੀਆਂ ਲੈਂਦਾ ਲੈ ਮੂੰਹ ਨਾਲ ਹੈ, ਕਹਿੰਦਾ ਆ ਕਿ ਅੱਜ ਤੋਂ ਬਾਅਦ ਆਪਾਂ ਤਾਂ ਇੱਕ ਦੂਜੇ ਨਾਲ ਗਲਤ ਆ। ਨਾ ਇਹ ਗੱਲ ਬਣਦੀ ਹੁੰਦੀ ਐ? ਸ਼ਰਮ ਨਹੀਂ ਆਉਂਦੀ ਉਹਨੂੰ ਚੌਰੇ ਨੂੰ?
ਤੈਨੂੰ ਚਰਨੋਂ ਭੁਲੇਖਾ ਲੱਗ ਗਿਆ, ਵੀਰੇ ਨੇ ਫੜਾਇਆ ਹੋਣਾ।
ਆਹੋ ਫੜਾਇਆ ਹੋਣਾ ਵੀਰੇ ਨੇ, ਸਾਰਾ ਕੁਝ ਤੁਸੀਂ ਵੀਰੇ ਦੇ ਨਾਂ ਲਾ ਦਿਆ ਕਰੋ। ਨਹੀਂ ਉਹ ਤਾਂ ਭੋਲਾ ਭੰਡਾਰਾ, ਤਾਂ ਚਾਬੀ ਵਾਲਾ ਬਾਂਦਰ ਆ, ਜਿੱਧਰ ਚਾਬੀ ਦੇਤੀ ਵਿਚਾਰਾ ਤਾਂ ਉਧਰ ਹੀ ਮਗਰ ਲੱਗ ਜਾਂਦਾ ਹੈ। ਕਰਦਾ ਤੇ ਤੇਰਾ ਖਸਮ ਹੈ ਆ, ਲੱਗ ਜਾਂਦਾ ਸਾਰਾ ਕੁਝ ਵੀਰੇ ਦੇ ਮਗਰ।
ਕਿਉਂ, ਉਹਨੂੰ ਘਰੇ ਕੁਝ ਮਿਲਦਾ ਨਹੀਂਗਾ? ਘਰੇ ਸਭ ਕੁਝ ਹੈ ਉਹਦੇ ਕੋਲ।
ਮੈਨੂੰ ਕੀ ਪਤਾ, ਉਹ ਤਾਂ ਤੂੰ ਜਾਣੇ ਜਾਂ ਤੇਰਾ ਕੁਛ ਲੱਗਦਾ ਤੇਰਾ ਪਤੰਦਰ ਜਾਣੇ ਵੀ ਘਰੇ ਉਹਨੂੰ ਕੁਛ ਮਿਲਦਾ ਕਿ ਨਹੀਂ। ਨਾਲੇ ਮੇਰੀ ਭੈਣ ਦੇ ਨਾ ਕੋਠੇ ਜਿੱਡੇ ਜਿੱਡੇ ਜਵਾਕ ਨੇ, ਆ ਕੁੜੀ ਉਸੇ ਦੀ ਐ। ਉਹ ਤਾਂ ਚੱਲ ਨਰਮ ਸੀ ਵਿਚਾਰੀ, ਬੋਲੀ ਨਹੀਂ, ਨਹੀਂ ਦਾੜੀ ਪੱਟ ਦਿੰਦੀ ਕੰਜਰ ਦੀ। ਚੌਰੇ ਨੂੰ ਸ਼ਰਮ ਹੀ ਨਹੀਂ ਹੈਗੀ।
ਚੱਲ ਤੂੰ ਚਰਨੋਂ ਠੰਡੀ ਹੋ। ਮੈਂ
ਕਾਹਦੇ ਨਾਲ ਠੰਡੀ ਹੋ ਜਾ, ਮੇਰੀ ਤਾਂ ਬੇਇੱਜ਼ਤੀ ਕਰਾਤੀ ਹੈ। 4 ਦਿਨ ਤਾਂ ਮੇਰੀ ਭੈਣ ਮੇਰੇ ਕੋਲ ਮਿਲਣ ਆਈ ਸੀ, ਕੀ ਸੋਚੂਗੀ? ਅਸੀਂ ਤਾਂ ਤਾਂ ਚੁੱਪ ਕਰ ਗਏ ਵੀ ਸਾਡੀ ਆਉਣੀ ਜਾਣੀ ਹੈ, ਅਸੀਂ ਵਰਤ ਵਰਤੇਵਾ ਹੈਗਾ ਸਾਡਾ।
ਚੱਲ ਤੂੰ ਕੋਈ ਨਹੀਂ, ਘਰੇ ਜਾ, ਠੰਡੀ ਹੋ, ਮੈਂ ਕਰਦੀ ਗੱਲ।
ਮੈਂ ਹੈ ਨਹੀਂ ਸੀ ਘਰੇ, ਨਹੀਂ ਦੱਸਦੀ ਪਤਾ ਉਹਨੂੰ। ਅੱਜ ਤਾਂ ਦੱਸ ਹੀ ਦਿੰਦੀ, ਅੱਜ ਨਹੀਂ ਮੈਂ ਕੁਛ ਦੇਖਦੀ ਸੀ ਫਿਰ।
ਨਹੀਂ ਨਹੀਂ, ਤੈਨੂੰ ਕਿਤੇ ਭੁਲੇਖਾ ਲੱਗ ਗਿਆ ਚਰਨੋਂ।
ਨਹੀਂ ਬਸ ਰਹਿਣ ਦੇ ਨੀ ਭੈਣੇ, ਆ ਭੁਲੇਖੇ ਹੁੰਦੇ ਨੇ, ਸ਼ਰੇਆਮ ਤਾਂ ਆਹ ਕੀ ਕਹਿੰਦੇ ਹੁੰਦੇ ਆ, ਦਿਲ ਜਿਹਾ ਛਾਪਿਆ ਪਿਆ ਹੈ, ਆ ਵਿੱਚ ਮਾਰਿਆ ਪਿਆ ਡੰਡਾ ਜਿਹਾ ਤੇ ਹਜੇ ਭੁਲੇਖੇ ਕਹਿਣੀ ਆ ਤੇ ਮੈਨੂੰ ਆ ਫੜਾ ਦੇ ਉਹਨੂੰ ਕੁਛ ਲੱਗਦੇ ਨੂੰ ਆਪਦੇ ਨੂੰ। ਨਾਲੇ ਗੱਲ ਸੁਣ ਲੈ ਮੇਰੀ ਇੱਕ, ਉਹਨੂੰ ਸਮਝਾ ਦੀ ਜੇ ਸਾਡੀ ਗਲੀ ਟੱਪ ਗਿਆ ਨਾ ਆਪਦੇ ਚਿੱਤ ਨੂੰ ਸੋਚ ਲੈ। ਹਾਂ ਮੈਂ ਆਖਿਆ ਚੱਲ ਕੋਈ ਨਾ, ਉਹ ਜਾਣੇ ਉਹ ਜਾਣੇ, ਮੈਂ ਚੁੱਪ ਸੀਗੀ, ਹੁਣ ਮੈਂ ਚੁੱਪ ਨਹੀਂ ਕਰਦੀ ਹੈਗੀ, ਜਲੂਸ ਕੱਢੂ ਉਹਦੇ।
ਮੇਰੇ ਵਾਲਾ ਰੁਮਾਲ ਰੱਖਣ ਲੱਗੇ, ਮੈਨੂੰ ਤਾਂ ਪਤਾ ਹੀ ਨਹੀਂ। ਇਹ ਜੱਸੇ ਦੀਆਂ ਕਰਤੂਤਾਂ ਹੋਣੀਆਂ ਨੇ। ਮੇਰੇ ਵਾਲਾ ਤਾਂ ਚਾਦਰੇ ਨਾਲ ਮੂੰਹ ਪੂੰਝ ਲੈਂਦਾ। ਪ੍ਰੀਤ ਨਾਲ ਜਾ ਕੇ ਗੱਲ ਕਰਦੀ ਆ।
ਆ ਕਿਹਦੇ ਨਾਲ ਲੜੀ ਜਾਂਦੀ ਆ ਉੱਚੀ ਉੱਚੀ?
ਚਰਨੋਂ ਆਈ ਸੀ,
ਚਰਨੋਂ ਇੱਥੇ ਕੀ ਕਰਨ ਆ ਗਈ ਹੁਣ?
ਲਾਂਬਾ ਦੇਣ ਆਈ ਸੀਗੀ।
ਕਿਹਦਾ ਲਾਂਭਾ?
ਕਹਿੰਦੀ ਭਾਗੂ ਰੁਮਾਲ ਦੇ ਕੇ ਆਇਆ ਉਹਦੀ ਭੈਣ ਨੂੰ। ਆ ਦੱਸ ਤੂੰ ਮੈਨੂੰ, ਭਾਗੂ ਨੇ ਕਦੀ ਰੁਮਾਲ ਵਰਤਿਆਗਾ?
ਰੁਮਾਲ,
ਉਹ ਤਾਂ ਪਰਨਾ ਵਰਤਦਾ ਜਦੋਂ ਦੀ ਮੈਂ ਵਿਆਹੀ ਆਈ ਆ, ਜਾਂ ਤਾਂ ਫਿਰ ਚਾਦਰਾ ਖੋਲ ਲੈਂਦਾ ਤੇ ਉਹਦਾ ਮੂੰਹ ਪੂੰਝ ਲੈਂਦਾ। ਆ ਦੇਖ, ਉੱਤੇ ਦਿਲ ਛਪਿਆ ਹੋਇਆਗਾ। ਇਹ ਹੁਣ ਆਪਣੇ ਘਰ 'ਚ ਕੌਣ ਵਰਤਦਾ
ਰੁਮਾਲਾਂ ਦਾ ਡੱਬਾ ਤਾਂ ਕੱਲ ਜੱਸਾ ਲੈ ਕੇ ਆਇਆ।
ਹੈ?
ਚੱਲ ਕੋਈ ਨਾ, ਮੈਂ ਦੇਖਦੀ ਆ। ਸੁਣਿਆ ਨਹੀਂ?
ਹੂੰ।
ਆ ਫੜ ਰੁਮਾਲ,
ਮੈਂ ਕੀ ਕਰਨ ਅੰਦਰ ਰੱਖ ਦੇਦਾ।
ਦੇ ਗਈ ਅਗਲੀ ਵਾਪਸ। ਆ ਫੜ।
ਕਿਹੜੀ ਦੇ ਗਈ?
ਕਿਹੜੀ ਕਿਹੜੀ ਨੂੰ ਦੇ ਕੇ ਆਉਣਾ?
ਕੀ ਬੋਲੀ ਜਾਂਦੀ ਆ ਤੂੰ?
ਚਰਨੋਂ ਦੀ ਭੈਣ ਦੇ ਕੇ ਗਈ ਆ। ਆ ਫੜ।
ਮੈਨੂੰ ਕਾਹਤੋਂ ਦੇ ਕੇ ਗਈ ਹੈਗੀ ਉਹ?
ਤੂੰ ਅਗਲੀ ਨੂੰ ਦੇ ਕੇ ਆਇਆ ਸੀ, ਮੋੜ ਗਈ।
ਮੈਂ ਕਦੋਂ ਦੇ ਕੇ ਆਇਆਗਾ ਅਗਲੀ ਨੂੰ?
ਮੈਨੂੰ ਵੀ ਹੁਣ ਪਤਾ ਲੱਗਿਆ ਕੱਲ ਰੁਮਾਲਾਂ ਦਾ ਡੱਬਾ ਕਾਦੇ ਵਾਸਤੇ ਲੈ ਕੇ ਆਇਆ ਤੂੰ। ਜੱਸੇ, ਮੇਰੀ ਨਾ ਕੰਨ ਖੋਲ ਕੇ ਗੱਲ ਸੁਣ ਲਾ। ਉਹ ਸਰਬੀ ਸੀ ਜਿਹੜੀ ਚੁੱਪ ਕਰਕੇ ਬੈਠ ਗਈ, ਮੈਂ ਨਹੀਂ ਬਹਿੰਦੀ ਹੈਗੀ। ਆ ਫੜ ਰੁਮਾਲ, ਹੁਣ ਉਹਨੂੰ ਹੀ ਰੱਖ ਲਈ।
ਯਾਰ ਪ੍ਰੀਤ, ਕੋਈ ਗੱਲ ਹੈ ਯਾਰ? ਮੇਰੀ ਰੁਮਾਲ ਨਹੀਂ ਮੈਂ ਕਿਸੇ ਨੂੰ ਦੇ ਕੇ ਨਹੀਂ ਆ। ਤੂੰ ਕਾਹਤੋਂ ਯਾਰ ਉਹੀ ਭਖੀ ਜਾਂਦੀ ਹੈਗੀ, ਦੱਸ?
ਅਗਲੀ ਪਾਗਲ ਹੈ, ਵਾਪਸ ਕਰਕੇ ਗਈ ਆ।
ਓ ਯਾਰ ਮੈਂ ਤਾਂ ਗਿਆ ਵੀ ਨਹੀਂ ਕਿਤੇ, ਤੜਕੇ ਦਾ ਤਾਂ ਪਿਆ ਗਾ ਮੈਂ ਮੰਜੇ ਤੇ, ਕਿਹੜੇ ਵੇਲੇ ਦੇ ਆ ਮੇਰੇ ਰੁਮਾਲੇ?
ਰੁਮਾਲ ਤੇਰੀ ਆ ਨਾ?
ਯਾਰ ਨਾਂ ਲਿਖਿਆ ਹੋਇਆ ਯਾਰ ਮੇਰਾ ਰੁਮਾਲ ਤੇ।
ਤੂੰ ਲੈ ਕੇ ਆਇਆ ਨਾ ਰੁਮਾਲ ਕੱਲ?
ਉਹ ਮੈਂ ਤਾਂ ਫਿਰ ਊਂ ਲਿਆ ਯਾਰ, ਆਪਣੇ ਮਾਂ ਸਾਰੇ ਵਰਤ ਲੈਣਗੇ ਯਾਰ।
ਤੂੰ ਮੈਨੂੰ ਦੱਸ, ਰੁਮਾਲ ਤੇਰੀ ਆ ਨਾ?
ਓਏ ਮੇਰੀ ਕਦੋਂ ਆ? ਤੈਨੂੰ ਦੱਸੀ ਤਾਂ ਮੇਰਾ ਨਾਂ ਲਿਖਿਆ ਹੋਇਆ ਹੈਗਾ, ਮੇਰੀ ਕਦੋਂ ਆ ਦੱਸ?
ਰੁਮਾਲ ਤੇਰੀ ਆ, ਤੂੰ ਕੱਲ ਡੱਬਾ ਲੈ ਕੇ ਆਇਆ, ਤੂੰ ਦੇ ਕੇ ਆਇਆ।
ਯਾਰ ਪ੍ਰੀਤ, ਤੂੰ ਵੀ ਬੇਫਾਲਤੂ ਦੀ ਲੜਾਈ ਨਾ ਕਰ, ਠੀਕ ਆ ਨਾ?
ਕਿਉਂ ਬੇਫਾਲਤੂ ਦੀ ਮੈਂ ਕੀ ਲੜਾਈ ਕਰ ਰਹੀ ਆ? ਤੂੰ ਦੇ ਕੇ ਨਹੀਂ ਆਇਆ ਰੁਮਾਲ?
ਓਏ ਯਾਰ ਮੈਂ ਕਦੋਂ ਦੇ ਆਇਆ, ਮੈਂ ਕਦੋਂ ਭੱਗ ਗਿਆ ਯਾਰ ਉਹਦੇ ਕੋਲ, ਮੈਨੂੰ ਤਾਂ ਪਤਾ ਵੀ ਨਹੀਂ।
ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਆ ਫੜ, ਇਹਨੂੰ ਹੀ ਰੱਖੀ ਹੁਣ ਆਪਦੇ ਕੋਲ। ਉਹ ਸਰਬੀ ਸੀ ਜਿਹੜੀ ਚੁੱਪ ਕਰ ਗਈ, ਮੈਂ ਨਹੀਂ ਕਰਦੀ।
ਓਏ ਯਾਰ ਮੇਰੀ ਗੱਲ ਤਾਂ ਸੁਣ ਲੈ ਯਾਰ ਪ੍ਰੀਤ, ਸੌ ਲੱਗੇ ਯਾਰ ਵੱਡੇ ਮਹਾਰਾਜ ਦੀ, ਜੇ ਮੈਂ ਦੇ ਕੇ ਆਵਾਂ ਯਾਰ, ਮੇਰੀ ਰੁਮਾਲ ਹੀ ਨਹੀਂ ਹੈ ਕਿ ਨਾ ਮੈਂ ਦਿੱਤੀ ਆ ਯਾਰ, ਮੈਂ ਤਾਂ ਯਾਰ ਚਰਨੋਂ ਦੀ ਭੈਣ ਨੂੰ ਵੀ ਨਹੀਂ ਜਾਣਦਾ।
ਕਿੱਥੇ ਰੁਮਾਲਾਂ ਦਾ ਡੱਬਾ? ਅੱਗ ਲਾਵਾਂ ਉਹਨੂੰ ਕੱਢ ਕੇ।
ਓ ਯਾਰ ਉੱਥੇ ਹੀ ਪਿਆ ਹੋਊਗਾ ਬੈੱਡਾਂ ਦੇ ਉਹਦੇ ਥੱਲੇ ਰੱਖਿਆ ਹੋਇਆ ਗਦੈਲੇ ਜੇ ਥੱਲੇ ਯਾਰ।
ਜੱਸੇ, ਝੂਠ ਬੋਲਣ ਦਾ ਕੋਈ ਫਾਇਦਾ?
ਯਾਰ ਪ੍ਰੀਤ ਸੌ ਲੱਗੇ ਯਾਰ, ਤੈਨੂੰ ਮੇਰੇ ਤੇ ਯਕੀਨ ਨਹੀਂ, ਮੈਨੂੰ ਐ ਲੱਗਦਾ ਆਪਣੇ ਵਾਲੇ ਵੱਡਣ ਨੇ ਦਿੱਤੀ ਹੋਣੀ ਯਾਰ।
ਉਹ ਤਾਂ ਚਾਦਰੇ ਨਾਲ ਮੂੰਹ ਪੁੰਜਦਾ ਜਾਂ ਉਹ ਪਰਨਾ ਰੱਖਦਾ, ਉਹਨੇ ਰੁਮਾਲ ਕਦ ਵਰਤੀ ਆ ਦੱਸ ਮੈਨੂੰ?
ਉਹ ਆਉਣ ਜਾਣ ਨੂੰ ਤਾਂ ਲੈ ਕੇ ਜਾਂਦੀ ਆ ਉਹ।
ਮੈਂ ਤਾਂ ਅੱਜ ਤੱਕ ਦੇਖਿਆ ਨਹੀਂ, ਜਾਂ ਤਾਂ ਉਹ ਲੰਦਾ ਚ ਕੁੜਤੇ ਨਾਲ ਹੀ ਪੂੰਝ ਲੈਂਦਾ ਮੂੰਹ।
ਤੇਰੀ ਭੈਣ ਦੀ ਨਵਾਂ ਸਿਆਪਾ ਯਾਰ, ਮੈਨੂੰ ਵੱਡੇ ਮਹਾਰਾਜ ਦੀ ਸਹੁੰ ਲੱਗੇ, ਤੇਰੇ ਸਿਰ ਦੀ ਸਹੁੰ ਲੱਗੇ ਯਾਰ, ਬਸ ਮੇਰੀ ਨਹੀਂ ਹੈਗੀ ਯਾਰ।
ਉਹਨੂੰ ਕਿੱਡੀ ਕਾਕਲਾ ਰੁਮਾਲ ਰੱਖਣ ਵਾਲੀ।
ਮੈਂ
ਮੇਰੀ ਜੇ ਝੂਠੀ ਸਹੁੰ ਖਾਈ ਆ ਨਾ, ਫਿਰ ਸੋਚ ਲਈ ਤੂੰ।
ਕਿੱਥੇ ਟੰਗਿਆ ਦੱਸ ਆਪਣੇ ਨਾਲ ਵੱਡਣ ਕਿੱਥੇ ਆ?
ਮੈਨੂੰ ਕੀ ਪਤਾ ਕਿ
ਆਉਂਦਾਗਾ।
ਕਿਵੇਂ ਰਿਹਾ ਮਾਸੀ ਕੰਮ ਦੇਖ ਲੈ ਫਿਰ ਹੈ।
ਲੈ ਵਧੀਆ ਤੀਵੀਆਂ ਦਾ ਸਾਰਾ ਤੇਰੇ ਚ
ਕਿੱਧਰੋਂ ਆਇਆ ਓਏ ਤੂੰ?
ਹੈ
ਧਿਆਨ।
ਕਿੱਧਰੋਂ ਆਇਆ ਤੂੰ?
ਅਜਾ ਚੋਣ ਪ੍ਰਚਾਰ ਕਰਕੇ ਆਇਆ।
ਹੋਰ ਤੀਵੀਆਂ ਤਾਂ ਬਥੇਰਾ ਸਿਰ ਚੜ ਚੜ ਬੋਲਦੀਆਂ ਤੇ।
ਇਹਨੂੰ ਕਾਹਤੋਂ ਕੜੀ ਸੀ ਫਿਰਦਾ ਤੀਵੇਂ ਨੂੰ ਤਾਂ ਹੈਗਾ ਤਾਂ ਹੈਗਾਗਾ, ਪਹਿਲਾਂ ਸੂਟ ਵੰਡਦਾ ਜੀ, ਹੁਣ ਤੂੰ ਰੁਮਾਲਾ ਵੰਡਣ ਲੱਗ ਗਿਆ।
ਕਿਹੜਾ ਭੈਣ ਦਾ ਖਸਮ ਰਮਾਲਾ ਬਣਦਾ ਫਿਰਦਾ ਹੈ?
ਚਰਨ ਦੀ ਭੈਣ ਨੂੰ ਤੂੰ ਦੇ ਕੇ ਰੁਮਾਲ ਦੱਸ ਪਹਿਲਾਂ ਮੈਨੂੰ।
ਬੂਆ ਮਰ ਜਾ।
ਲੈ ਮਾਸੀ, ਤੂੰ ਐਂ ਦੱਸ, ਮੈਂ ਤੀਵੀਆਂ 'ਚ ਗਿਆ ਭਲਾ? ਹੈ
ਨਾ ਭਾਈ, ਮੈਂ ਗਈ ਸੀਗੀ, ਇਹ ਤਾਂ ਗਿਆ ਹੀ ਨਹੀਂ, ਇਹ ਤਾਂ ਬੰਦਾ।
ਤੀਵੀਆਂ 'ਚ ਤਾਂ ਮਾਸੀ ਫਿਰਦੀ ਸੀ।
ਆ ਪ੍ਰੀਤ ਮੈਨੂੰ ਕਹਿੰਦੀ ਆ, ਕਹਿੰਦੀ ਰੁਮਾਲਾ ਰਮੂਲਾ ਵੰਡਦੇ ਫਿਰਦਾ, ਉਹ ਮੇਰਾ ਨਾਂ ਲਈ ਜਾਂਦੀ ਆ। ਮੈਂ ਸਾਲਾ ਕੋਈ ਲਾਗਾ ਨਹੀਂ ਤੇਗਾ ਨਹੀਂ ਮੇਰਾ ਰੁਮਾਲ ਨਾਲ।
ਫਿਰ ਭਾਈ ਵੰਡਤੀ ਹੋਣੀ ਤੇਰੇ ਰਮਾਲ।
ਉਹ ਮੈਂ ਕਦੋਂ ਵੰਡਦਾ ਯਾਰ? ਮੈਂ ਭੈਣ ਦੀ ਪਹਿਲਾਂ ਕਿਹਨੂੰ ਦੇ ਤੇ ਰੁਮਾਲੇ? ਤੇਰੇ ਲੱਛਣ ਨੇ ਗੇ।
ਮੇਰੇ ਕਿਉਂ ਲੱਛਣ ਨੇ? ਮੈਂ ਤਾਂ ਸੁੱਖ ਨਾਲ ਉਹੀ ਨਹੀਂ ਕਦੇ ਰਮਾਲਾ ਰਮੂਲਾ ਵਰਤਦਾ।
ਹਾਂ, ਤੂੰ ਵਰਦਾ ਤੀਵੀਆਂ ਚ।
ਮੈਂ ਮੇਰੀ ਗੱਲ ਸੁਣ ਲੈ ਓਏ, ਮੈਂ ਅੱਜ ਤੱਕ ਕਦੇ ਮੈਂ ਲੀਰ ਜੀ ਵਰਤ ਕੇ ਨਹੀਂ ਦੇਖੀਗੀ।
ਹਾਂ ਦੱਸ,
ਇਹਦਾ ਤੁਸੀਂ ਰੱਖਦੇ ਨਾ ਪੜ੍ਹੇ ਲਿਖੇ ਜੇ ਹਸਤਾ
ਕਾਹਨੂੰ ਨਹੀਂ ਵਰਤ ਕੇ ਦੇਖੀ ਤਾਂ ਕਾਹਨੂੰ ਨਹੀਂ ਵਰਤ ਕੇ ਦੇਖੀ? ਮੇਰੀ ਗੱਲ ਸੁਣਾ, ਲੱਛਣ ਜੇ ਨਾ ਤੂੰ ਘੱਟ ਕਰਿਆ ਕਰ। ਆ ਭੈਣ ਚੋਦ ਦਾ ਨੌ ਮੇਰਾ ਲਈ ਜਾਂਦੀ ਨੇ ਵਿੱਚ, ਅਗੇ ਤੂੰ ਦੇ ਕੇ ਆ, ਤੂੰ ਦੇ ਕੇ ਆ, ਮੇਰਾ ਕੋਈ ਲਾਗਾ ਨਹੀਂ ਤੇਗਾ ਨਹੀਂ।
ਆ ਤੇਰੀ ਬਹੂ ਨੇ ਪੁੱਛ ਲਾ। ਆ ਜਾ ਭਾਈ ਸੋਰੇ ਆ ਜਾ।
ਕੀ ਗੱਲ ਕੀ ਹੋ ਗਈ ਵੇ ਹੈ ਮੁੰਡਾ?
ਉਹ ਮੈਂ ਰਮਾਲਾ ਦਾ ਡੱਬਾ ਲੈ ਆਇਆ ਮਾਸੀ, ਚੱਲ ਉੱਥੇ ਸਸਤੀਆਂ ਮਿਲਦੀਆਂ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਠੀਕ ਆ, ਮੈਂ ਘਰੇ ਸਾਰੇ ਵਰਤ ਲਿਆ ਕਰਾਂਗੇ ਚੱਲ। ਤੇ ਆਹ ਮੇਰੇ ਤੇ ਚੜੀ ਜਾਂਦੀ ਆ ਮੇਰੇ ਵਾਲੀ, ਅਖੇ ਕਹਿੰਦੀ ਤੂੰ ਚਰਨੋਂ ਦੀ ਭੈਣ ਨੂੰ ਕਹਿੰਦੀ ਤੂੰ ਰੁਮਾਲ ਦੇ ਕੇ ਆਇਆ।
ਕਿੱਥੇ ਆ ਰਮਾਲ? ਕੀ ਦਿਖਾ ਦੋ ਕੀ ਹੈ, ਦਿਖਾਓ ਤਾਂ ਸਹੀ ਕੀ ਆ।
ਦਿਖਾਨੀ ਆ ਤੈਨੂੰ।
ਮੈਨੂੰ ਕੀ ਗੱਲ ਇਹ ਫਰੀ
ਆ ਦੇਖ,
ਹੋਰ
ਹੈ,
ਆ ਕੀ ਆ?
ਬੂਆ ਮਰ ਜਾ।
ਕੀ ਹੈ?
ਮਾਸੀ, ਤੂੰ ਕਿੱਥੇ ਨਿਕੜੀ ਨਾਲ ਸਵੇਰ ਦੀ?
ਆ ਨੌ ਪਾਸ ਨਾਲ ਨਾਲੇ ਆ ਦਿਲ ਛਾਪਿਆ ਹੋਗਾ ਨਾਲ।
ਆਹ ਦਿਲ ਹੈ ਇਹ ਚਰਨ ਦੇ ਗਿਆ ਭਾਈ ਇਹ।
ਹੋਰ
ਓਏ ਕੋੜੀਆ, ਓਏ ਕੋੜੀਆ, ਓ ਤੇਰੇ ਨਿਆਣਾ ਹੋਣ ਲਾ, ਓਏ ਕਹੀ ਜਾ ਕਰਤੂਤਾ ਕਰਦਾ ਫਿਰਦਾ।
ਉਹ ਬਈ ਯਾਰ ਮੇਰੇ ਹੱਥ,
ਓ ਕੀ ਕਹੂਗਾ ਤੇਰਾ ਜਵਾਕ, ਉਹ ਵੀ ਮੇਰਾ ਬਾਪ ਹੈ ਜੇ ਕਰਤੂਤਾ ਕਰਦਾ।
ਤੂੰ ਮੇਰੇ ਤੋਂ ਕੋ ਭਾਂਡਾ ਭੰਨੀ ਜਾਂਦਾ, ਮੇਰੀ ਰੁਮਾਲ ਲਈ ਕੋਈ ਲਾਗਾ ਨਹੀਂ ਤੇ ਤੂੰ ਮੇਰੇ ਨੂੰ ਕਾਹਤੋਂ ਕਹੀ ਜਾਂਦਾ ਕੋੜੀਆਂ ਨਾਲੇ? ਹੋਰ ਦੱਸੀ ਮਾੜਾ ਜਿਹਾ।
ਹੁਣ ਹੋਰ ਹੈ ਕੀ? ਪਰ ਤੂੰ ਦੱਸ ਭਾਈ, ਮੈਂ ਕਦੇ ਰਮਾਲ ਵਰਤੀ ਐ? ਦੱਸ ਨਹੀਂ
ਉਹੀ
ਨਾ ਤੁਸੀਂ ਕਾਹਨੂੰ ਵਰਤਦੇ?
ਹੈ?
ਤਾਂ ਮੈਂ ਕਹਿੰਨੀ ਆ।
ਹੈ
ਮੈਂ ਤਾਂ ਪਹਿਲਾਂ ਕਿਹਾ ਪ੍ਰੀਤ ਨੂੰ।
ਓਏ ਯਾਰ ਫਿਰ ਮੈਂ ਕਦੋਂ ਰੱਖ ਦਾਂਗਾ ਜੱਸੋ ਘਰ ਰੁਮਾਲ
ਵਰਤੀ ਐ ਮੈਂ ਕਦੇ ਰਮਾਲ?
ਮੈਂ ਤਾਂ ਕਦੇ ਦੇਖੀ ਨਹੀਂ ਰੁਮਾਲ ਤੇਰੇ ਕੋਲ।
ਯਾਰ, ਦੱਸੀ ਮਾੜਾ ਜਿਹਾ।
ਦੇ ਕੇ ਕਿਹਨੂੰ ਆਇਆ ਹੈ?
ਹੁਣ ਇੰਨੇ ਸਾਲ ਹੋ ਗਏ ਮੈਨੂੰ ਆਈ ਨੂੰ, ਮੈਂ ਤਾਂ ਕਦੀ ਵੇਖਿਆ ਨਹੀਂ, ਮੈਂ ਤਾਂ ਪਰਨੇ ਹੀ ਵੇਖਿਆ।
ਚਰਨ
ਚਰਨੋਂ ਮੁੜ ਕੇ ਗਈ ਆ ਕੇ।
ਕਿਹਨੂੰ ਦੇ ਕੇ ਆਏ?
ਓ ਯਾਰ ਮੇਰੀ ਰਮਾਲ ਹੀ ਨਹੀਂ, ਮੈਂ ਦੇਖ ਹੀ ਨਹੀਂ ਆਇਆ ਯਾਰ, ਤੁਸੀਂ ਮੇਰੇ ਕਿਉਂ ਨਾਂ
ਚਰਨੋਂ ਦੀ ਭੈਣ ਨੂੰ,
ਚਰਨ ਦੀ ਭੈਣ ਨੂੰ।
ਲਾਈ ਜਾਂਦੇ ਹੋ?
ਚਰਨੋਂ ਦੀ ਭੈਣ ਨੂੰ, ਉਹ ਹੁਣ ਆਈ ਹੋਈ ਹੈ ਪਿੰਡ।
ਉਹ ਤੇਰਾ ਬੇੜਾ ਗਰਕ ਜੇ, ਉਹ ਚਰਨ ਦੀ ਭੈਣ ਦੇ ਜਵਾਕ ਕਿੱਡੇ ਕਿੱਡੇ ਨੇ, ਉਹ ਐਡੇ ਐਡੇ ਜਵਾਕ ਨੇ ਵਿਆਹੁਣ ਵਾਲੇ, ਉਹ ਬੁੜੀ ਠੇਰੀ ਦੇ ਟੱਕਰਾਂ ਮਾਰਦਾ।
ਉਹ ਮੈਂ ਤਾਂ ਚਰਨੋਂ ਦੀ ਭੈਣ ਨੂੰ ਵੀ ਨਹੀਂ ਜਾਣਦਾ, ਤੂੰ ਜਾਣਦਾ ਹੋਏਗਾ।
ਜੱਸੇ ਪਹਿਲਾਂ ਤਾਂ ਕੱਲਾ ਇਹ ਫਿਰਦਾ ਸੀ, ਹੁਣ ਤੂੰ ਵੀ ਫਿਰਨ ਲੱਗ ਗਿਆ ਜਨਾਨੀਆਂ ਦੇ ਪਿੱਛੇ।
ਨਾ ਨਾ ਭਾਈ, ਮੈਂ ਤਾਂ ਹੁਣ ਮੈਂ ਤਾਂ
ਪ੍ਰੀਤ, ਤੂੰ ਆਪਦਾ ਘਰ
ਓ
ਮੌਜੂਦਾ ਬੰਦਾ ਹੁਣ ਪਿੰਡ
ਸੰਭਾਲ।
ਭੈਣ ਦੇ ਬੌਲੇ ਟੱਬਰੋਂ, ਕਿਉਂ ਮੇਰੇ ਦਿਮਾਗ ਤੇ ਲੋਡ ਪਾਏਗਾ?
ਦਾ, ਮੈਂ ਤਾਂ ਪਿੰਡ ਦਾ ਮੌਜੂਦਾ ਬੰਦਾ, ਮੈਨੂੰ ਨਾ ਕਹਿ ਹੁਣ ਤੂੰ ਸਾਰੀ
ਪ੍ਰੀਤ, ਹੁਣ ਸਾਡੇ ਘਰ ਨਾ ਅੱਗ ਲਾ।
ਹੈ। ਮੈਂ ਮੈਂਬਰੀ ਲੜਨੀ ਆ। ਮਾਸੀ, ਮਾਸੀ ਤੂੰ ਸੱਚੀ ਦੱਸੀ, ਰੱਬ ਨੂੰ ਜਾਨ ਦੇਣੀ ਐ, ਮੈਂ ਇੱਕ ਭਲਾ ਗਿਆ ਕਿਤੇ ਹੋਰ ਆਪਣਾ
ਹਾਂ। ਨਾ ਭਾਈ, ਗਿਆ ਤਾਂ ਹੈ ਨਹੀਂ ਇਹ ਤਾਂ।
ਫੇਰ
ਮੈਂ ਮਾਸੀ ਕਦੋਂ ਜਾ ਆਇਆ ਫਿਰ, ਐਂ ਤਾਂ ਦੱਸ ਦੇ ਯਾਰ।
ਤੂੰ ਐ ਦੱਸ, ਤੂੰ ਅਨਾਉਂਸਮੈਂਟ ਕਰਦੀ ਸੀ, ਮੈਂ ਮੋਢੇ ਤੇ ਚੜਾ ਚੱਕੀ ਫਿਰਦਾ ਸੀ ਉਹਦਾ ਲੱਕੜ ਦਾ
ਹਾਂ,
ਮਾਸੀ ਤੈਨੂੰ ਕਿੰਨੇ ਕਿਹਾ ਲੌਸਮਿੰਟਾਂ ਕਰਨ ਨੂੰ?
ਚੜਾ ਬਣਵਾਇਆ ਠੀਕੇਦਾਰ ਤੋਂ।
ਤੇ ਮੈਨੂੰ ਲੈ ਕੇ ਗਿਆ ਮੁੰਡਾ ਵੱਡਾ।
ਨੂੰ ਭੈਣ ਚੋਦੀ ਨੂੰ ਲਾ ਚੁੱਲ੍ਹੇ 'ਚ, ਜਿਹੜੀਆਂ ਮੇਰੇ ਹੱਥ ਕੱਪੜੇ ਲੀੜੇ ਨੇ ਨਾ ਸਾਰੇ ਚੁੱਲ੍ਹੇ 'ਚ ਲਾ ਦੇ। ਮੇਰਾ ਸਾਲਿਆ ਨੇ ਉਹੀ ਮੇਰੇ ਤੇ ਟਟਭੋਜਾ ਭੰਨਤਾ।
ਲਾ ਦੇ
ਉਹ ਭੈਣ ਤੇ ਯਾਰ ਦੀ ਨੂੰ ਮੈਂ ਲਾਉਣਾ ਇਹਨੂੰ
ਨਾ
ਚੁੱਲ੍ਹੇ ਤੇ ਲਾ,
ਡੱਬੀ ਇਹਨੂੰ।
ਕਰਿਆ ਕਰੋ ਇਹੋ ਜਿਹੇ।
ਹਾਂ, ਉਹ ਮੈਂ ਭੈਣ ਦਾ ਗਿਆ ਨਹੀਂ ਵਾਸਤਾ ਨਹੀਂ, ਤੂੰ ਮੇਰੇ ਤੈਨੂੰ ਕੀ ਪਤਾ ਮੈਂ ਗਿਆ?
ਚੁੱਲ੍ਹੇ ਤੇ ਲਾਉਣ ਨਾਲ ਲੱਛਣ ਨਹੀਂ ਕੱਢਦੇ ਹੁੰਦੇ
ਦੱਸੀ ਮਾੜਾ ਤਾਂ ਦੇਖਿਆ ਤੀ ਮੈਨੂੰ?
ਚੋਰੀਆਂ ਛਪੋਰੀਆਂ।
ਉੱਚੀ ਬੋਲ ਕੇ ਸੱਚਾ ਨਹੀਂ ਹੁੰਦਾ।
ਮੇਰੀ ਗੱਲ ਸੁਣਾ, ਮੰਨ ਜਾ, ਕੋਈ ਗੱਲ ਨਹੀਂ, ਜ਼ਿੰਦਗੀ 'ਚ ਕਈ ਵਾਰ ਗਲਤੀ ਹੋ ਜਾਂਦੀ ਹੈ, ਬੰਦੇ ਦੀ ਹੁੰਦੀ ਹੈ।
ਓ ਯਾਰ ਮੈਂ ਕਿਉਂ ਯਾਰ ਤੂੰ ਤਾਂ ਤੇਰੇ ਕੋਲ ਬੌੜੀਏ, ਤੂੰ ਇਹਦੇ ਗੱਲਾਂ ਚ ਆਈ ਜਾਂਦੀ ਹੈਗੀ, ਕੋਈ ਲਾਗਾ ਨਹੀਂ ਤੇਗਾ ਨਹੀਂ ਯਾਰ, ਮੈਂ
ਜੱਸੇ ਮੈਨੂੰ ਸੱਚ ਦੱਸ।
ਚੱਲ ਭਾਈ, ਨਹੀਂ ਮੈਂ ਮਾਸੀ ਨਹੀਂ ਮੰਨਦੇ,
ਕਦੋਂ ਜਾ ਆਇਆ ਯਾਰ?
ਮੈਂ ਜੱਸੇ ਅੱਜ
ਨਾ ਮੰਨੋ,
ਤੁਸੀਂ ਚੱਲ
ਤੱਕ ਤੇ ਕੀ
ਲੜੋ ਲੜੋ ਭਾਈ, ਲੜੋ
ਮੂੰਹ ਹੱਥ ਧੋ ਲਓ।
ਤੂੰ
ਲੜੋ, ਐ ਨਹੀਂ ਮੰਨਦਾ ਭਾਈ ਇਹ, ਲੜੋ।
ਹਾਂ, ਤੁਸੀਂ ਮੂੰਹ
ਇਹ ਕੰਮ ਸਾਰੇ ਕਰਦਾ ਦੀ, ਬਦਨਾਮ ਮੈਨੂੰ ਕਰ ਦਿੱਤੀ, ਅੱਜ ਸਾਹਮਣੇ ਆ ਗਈ ਗੱਲ।
ਆ ਦੇ ਆ ਦੇ ਅੱਗ ਲਾਇਆ ਡੱਬੂ ਕੰਧ ਤੇ ਦੇਖ, ਇਹ ਸਾਲਾ ਪੜਵਾਟੇ ਪਵਾਉਂਦਾਗਾ, ਪੱਕਾ ਦੇ ਕੀ ਆਇਆ ਹੋਊਗਾ।
ਲੈ ਮੈਂ ਤਾਂ ਖੇਤ ਬਾਜਣਾ, ਮੈਂ ਤਾਂ ਐ ਕਰੀ, ਮੇਰੇ ਚਾਹ ਦਾ ਡੁੱਲੂ ਖੇਤ ਭੇਜਦੀ, ਮੈਂ ਤਾਂ ਖੇਤ ਜਾਣਾ ਨਾ।
ਨਹੀਂ, ਤੁਸੀਂ ਮੂੰਹ ਹੱਥ ਧੋ ਲਓ। ਮੈਂ
ਮੈਂ ਖੇਤ ਮੈਂ ਕਿਉਂ ਸਿਖਾਉਂਗਾ,
ਤੇਰੇ ਹੀ ਸਿਖਾਏ ਹੋਏ ਨੇ ਇਸ ਨੂੰ ਕੰਮ, ਜਿਹੋ ਜਿਹਾ ਵੱਡੇ ਭਾਈ ਕਰਦਾ ਉਹ ਜਿਹਾ ਛੋਟਾ ਕਰਨ ਲੱਗ ਗਿਆ।
ਤੂੰ ਭੈਣ ਤੈਨੂੰ ਮੈਂ ਲਾਉਣਾ ਇਹਨੂੰ ਡੱਬੀ।
ਮੈਂ ਕਿਉਂ ਸਿਖਾਉਂਗਾ? ਉਹ ਦੇਖਾ ਦਾ ਫਸ ਗਿਆ ਦੀ ਕੰਮ ਓਏ, ਬੜੇ ਬੱਚੇ।
ਨਾ, ਆਹ ਕਿਹੜਾ ਦਿਲਾਂ ਚੋਂ ਦਿਲ ਆ? ਨਹੀਂ, ਆਹ ਤਾਂ ਜੱਸਿਆ ਦਿਲ ਹੀ ਨਹੀਂ ਲੱਗਦਾ। ਜੱਸਿਆ ਦਿਲ ਤਾਂ ਇੰਨਾ ਸੋਹਣਾ ਤੰਦਰੁਸਤ ਨਰੋਆ। ਲੈ, ਆਹ ਤਾਂ ਬੈਂਕ ਤੜਿੰਗਾ ਦਿਲ ਆ। ਮਾਰਦੀਆਂ ਗੱਲਾਂ। ਇਹ ਤਾਂ ਕਿਸੇ ਵਿਰੋਧੀ ਧਿਰ ਦਾ ਕੰਮ ਆ, ਵਿਰੋਧੀ ਧਿਰ ਨੂੰ ਆਇਆ ਵੀ ਇਹਦੇ ਘਰ ਚ ਵੋਟਾਂ ਪਾਟ ਜਾਣ ਹੈ, ਵੀ ਜੇ ਘਰ ਚ ਵੋਟਾਂ ਨਹੀਂ ਪੈਣਗੀਆਂ ਤੇ ਤਾਂ ਹੀ ਅਗਲਾ ਉਹ ਕੁਛ ਕਰੂਗਾ। ਤੁਹਾਨੂੰ ਪਾੜਨ ਨੂੰ ਫਿਰਦੇ ਆ ਅਗਲੇ।
ਤੈਨੂੰ ਬੜਾ ਪਤਾ, ਤੈਨੂੰ ਬੜਾ ਪਤਾ ਮਾਸੀ ਦਿਲਾਂ ਦਾ।
ਨਾ, ਇਹੋ ਜਿਹੇ ਦਿਲ ਤਾਂ ਮੈਂ ਚੁੱਲ੍ਹੇ ਨੂੰ ਫੂਕ ਫੂਕ ਲਾਏ ਆ। ਲੈ ਕੁੜੇ, ਤੂੰ ਕਿੱਧਰ ਬੈਗ ਚੱਕੀ ਫਿਰਦੀ ਆ? ਹੈਂ, ਫੇਰ ਕੀ ਹੋ ਗਿਆ?
ਹੋਰ ਕੀ ਕਰਾਂ ਮੈਂ?
ਕੋਈ ਗੱਲ ਨਹੀਂ ਪ੍ਰੀਤ, ਇਹਨਾਂ ਦਾ ਖਾਨਦਾਨੀ ਹੈ ਸਾਰੇ। ਵੱਡਾ ਵੀ ਤਾਂ ਐਵੇਂ ਹੀ ਇਤਿਹਾਸ ਆਪਦਾ ਰਚੀ ਬੈਠਾ ਹੈ। ਛੋਟੇ ਨੇ ਵੀ ਰਚ ਲਿਆ, ਫਿਰ ਕੀ ਹੋ ਗਿਆ?
ਨਾਲੇ ਮਾਸੀ ਤੂੰ ਸਾਰੇ ਪਿੰਡ 'ਚ ਕੀ ਲੁੱਤਰ ਲੁੱਤਰ ਕਰਦੀ ਫਿਰਦੀ ਆ ਉਹਦੇ ਨਾਲ, ਚੰਗੀ ਲੱਗਦੀ ਆ? ਰਿਸ਼ਤੇਦਾਰ ਤਾਂ ਊਂ ਨੀ ਘਰੋਂ ਨਿਕਲਦੇ ਆਏ ਹੋਏ, ਤੂੰ ਮੇਰੇ ਸਿਰ 'ਚ ਖੇਹ ਪਾਉਂਦੀ ਫਿਰਦੀ ਆ।
ਲੈ, ਮੈਨੂੰ ਤਾਂ ਸਾਰਾ ਹੀ ਪਤਾ ਵੋਟਾਂ ਵੂਟਾਂ ਦਾ। ਅੱਜ ਜਦੋਂ ਆਪਣਾ ਮੁੰਡਾ ਖੜਦਾ ਹੁੰਦਾ ਸੀ ਪਿੰਡ, ਮੈਂ ਮੂਹਰੇ ਮੂਹਰੇ ਲੱਗ ਕੇ ਸਾਰਾ ਕੰਮ ਕਰਦੀ ਹੁੰਦੀ ਸੀਗੀ। ਮੈਨੂੰ ਤਾਂ ਤੁਹਾਡੇ ਪਿੰਡ ਵਾਲੇ ਬਲਾਈ ਮੋਹ ਕੀਤਾ। ਕੋਈ ਮੈਨੂੰ ਜੂਸ ਪੁੱਛੇ, ਕੋਈ ਮੈਨੂੰ ਚਾਹ ਪੁੱਛੇ, ਕੋਈ ਕਹੇ ਮੰਜਾ ਛਾਵੇਂ ਡਾ ਕੇ ਦੇਈਏ, ਕੋਈ ਕਹੇ ਏਸੀ ਚ ਆ ਜਾ। ਬੁੜੀਆਂ ਉਹਦੇ ਮਗਰ ਮਗਰ ਫਿਰਦੀਆਂ।
ਜੇ ਹੁਣ ਭੁੱਖਿਆਂ ਵਾਂਗੂ ਅਗਲੇ ਦੇ 12 'ਚ ਖੜੇਂਗੀ, ਅਗਲੇ ਨੇ ਤਾਂ ਪੁੱਛਣਾ ਹੀ ਆ ਕੁਛ ਨਾ ਕੁਛ।
ਨਾ, ਨਾਲੇ ਭਾਈ ਜਦੋਂ ਘਰੋਂ ਨੀ ਕਿਸੇ ਦੀ ਕੋਈ ਸਪੋਰਟ ਇੱਜ਼ਤ ਹੈਗੀ, ਫਿਰ ਤੀਵੀਆਂ ਤਾਂ ਅੰਦਰ ਵੜ ਵੜ ਬੈਠੀਆਂ ਲੋਕਾਂ ਦੀਆਂ।
ਤੂੰ ਸਾਡੇ ਤੋਂ ਜ਼ਿਆਦਾ ਨਹੀਂ ਜਾਣਦੀ ਉਹਨੂੰ। ਜੇ ਚੱਜ ਦਾ ਹੁੰਦਾ ਨਾ,
ਜਾਣਦੀ ਕਿਆ?
ਸਾਨੂੰ ਇੰਨੇ ਸਾਲ ਹੋ ਗਏ।
ਆਪ ਹੀ ਸਪੋਰਟ ਕਰ ਲੈਂਦੇ ਸੀ।
ਹਾਂ,
ਵਧੀਆ, ਲੋਕ ਤਾਂ ਨੂੰ ਹੱਥਾਂ 'ਚ ਚੱਕੀ ਫਿਰਦੇ ਆ, ਲੋਕਾਂ ਨੇ ਤਾਂ ਲੱਡੂਆਂ ਨਾਲ ਤੋਲਤਾ। ਉੱਥੇ ਲੋਕ ਤਾਂ ਮੈਨੂੰ ਬੈਠਣ ਨਾ ਦੇਣ, ਕਹਿਣ ਸਾਡੀ ਤਾਂ ਵੋਟ ਹੀ ਸਾਰੀ ਭਾਗੂ ਕੰਨੀ ਹੈਗੀ।
ਘਰ ਖਾਂਦੇ ਨੇ ਲੋਕ ਮਾਸੀ, ਤੈਨੂੰ ਨਹੀਂ ਪਤਾ।
ਫਿਰ ਆਈ ਹੁੰਦਾ, ਘਰੋਂ ਖਵਾ ਕੇ ਫੇਰ ਹੀ ਵੋਟਾਂ ਮਿਲਦੀਆਂ ਭਾਈ, ਤੁਹਾਡੀਆਂ ਤਾਂ ਉਹੀ ਗੱਲਾਂ।
ਲੋਕ ਖਾਣਗੇ ਵੀ, ਵੋਟ ਟਿਕਣੀ ਪੈਂਦੀ।
ਨਾ ਆਪਾਂ ਨੂੰ ਕੀ ਹੈਗਾ, ਮੈਂ ਤੁਹਾਨੂੰ ਭਾਈ ਸਮਝਾਈ ਜਾਂਦੀ ਆ ਵੀ ਘਰੋਂ ਵੋਟਾਂ ਪੈਣਗੀਆਂ ਫੇਰ ਹੀ ਲੋਕ ਮਗਰ ਲੱਗਣਗੇ। ਆ ਮੇਰੇ ਮਾਲ ਆਈ ਨਿੱਕੀ ਜਿਹੀ ਗੱਲ ਤੇ ਤੁਸੀਂ ਉਹ ਫਿਰਦੇ ਹੋਗੇ ਤੁਰੇ ਹੈ। ਹਰ ਮਾਲ ਤਾਂ ਸਾਰੀ ਦੁਨੀਆ 'ਚ ਵੇਚਦੇ ਆ ਇਹ ਜੇ। ਹੁਣ ਜੱਸਾ ਗਲਤ ਹੋ ਜਾਊਂਗੀ ਮੈਂ ਤਾਂ ਜਦੋਂ ਅਗਲਾ ਲੈ ਕੇ ਜਾਂਦਾ, ਤੇਰਾ ਕੀ ਢਿੱਡ ਦੁਖਦਾ ਵਾ?
ਉਹਦੇ ਨਾਲ ਜਾਣਾ ਤੂੰ? ਐ ਕਿਵੇਂ ਜਾਏਂਗੀ ਤੂੰ?
ਇਹਨੂੰ ਰੋਕ ਲਾ, ਇਹਨੇ ਘਰ ਦਾ ਜਮਾਂ ਬੇੜਾ ਗਰਕ ਕਰ ਦੇਣਾ ਹੈ।
ਸਰ ਵੀ ਮੇਰਾ ਤਾਂ ਲਹੂ ਪੀ ਲਿਆ ਇਹਨੇ। ਮੇਰਾ ਜੀ ਕਰਦਾ ਇਹਦੇ ਲੱਤਾਂ ਤੋੜ ਕੇ ਬਿਠਾ ਦਾਂ ਇਹਨੂੰ।
ਇਹਨੂੰ ਪਿੰਡ ਭੇਜ ਦੇ।
ਮਰਦੀ ਵੀ ਨਹੀਂ ਜਾਂਦੀ ਵੀ ਨਹੀਂ।
ਕਹਿ ਦੇ, ਕਹਿ ਚਾਚਾ ਬਿਮਾਰ ਹੈ।
अपने पास रखने की है, तो वहीं पम्मी भी बाबा की इसी बात का फायदा उठाकर उसे अपने जाल में फंसाकर उसे सलाखों के पीछे भेजना चाहती है।
ਹੂੰ ਹੂੰ ਹੂੰ
बाबा निराला की कमजोरी को समझने वाला सिर्फ एक ही शख्स है और वह है स्वामी, उसका दोस्त।
ਆ ਕਿਹਦਾ ਚੱਕੀ ਫਿਰਦਾ ਮੋਬਾਈਲ ਜਾ?
ਹੈ
ਹੈ, ਆ ਕਿਹਦਾ ਚੱਕੀ ਫਿਰਦਾ ਮੋਬਾਈਲ ਜਾ?
ਕਿ ਚੱਕਣ ਨੂੰ ਕੀ ਚੋਰ ਆ ਮੈਂ? ਹੈ ਮੈਂ ਲਿਆਂਦਾ ਆਪਦਾ,
ਤੂੰ ਕਦੋਂ ਲੈ ਆਇਆ?
ਮੈਂ ਕੱਲ ਲਿਆ।
ਗੱਡਾ ਖੜਿਆ ਦੀ ਦੇ ਮਿਣਾ।
ਕਿਉਂ ਤੁਸੀਂ ਲਈ ਫਿਰਦੇ, ਤੁਹਾਡੇ ਕੋਲ ਗੱਡਾ ਖੜਾ ਦੀ ਹੈ? ਮੈਂ ਪਿੰਡ ਦਾ ਪੰਚਾਇਤੂ ਬੰਦਾ, ਮੈਨੂੰ 100 ਲੋੜ ਰਹੂਗੀ ਹੁਣ ਫੋਨ ਦੀ।
ਲੋੜ ਆ ਤੈਨੂੰ? ਤੈਨੂੰ ਲਾਉਣਾ ਆਉਂਦਾ ਗਾ ਇਹ?
ਕਿਉਂ ਨਹੀਂ ਲਾਉਣਾ ਆਉਂਦਾ ਹੈਗਾ? ਸਾਰਾ ਕੁਛ ਆਉਂਦਾ।
ਪੈਸੇ ਫੂਕ ਕੇ ਧਰਤੇ, ਲਾਉਣਾ ਆਉਂਦਾ ਤੈਨੂੰ।
ਲੈ ਸੀਰੀ ਓਏ, ਜੱਸੇ ਨੂੰ ਲਾਈ ਫੋਨ ਸਾਡੇ ਨੂੰ, ਲਾ ਦੇ ਲਾ ਦੇ।
ਭੈਣ ਭੈਣ ਦਾ ਸੱਚੀ ਆ ਗਿਆ ਤਾਂ ਓਏ।
ਕਿਉਂ ਤੇਰੀ ਬਹੂ ਨੂੰ ਲਾ ਕੇ ਦਿਖਾਵਾਂ?
ਉਹ ਬੱਸ ਬੱਸ ਬਾਈ, ਹੋਰ ਨੂੰ ਨਾ ਲਾ ਦੀ ਕਿਸੇ ਨੂੰ, ਬਸ ਰਹਿਣ ਦੇ। ਬਣਿਆ ਬਹੂ ਦਾ ਨੰਬਰ ਕਿਹਨੇ ਭਰਿਆ ਬਹੂ ਦਾ ਚ?
ਮੈਂ ਕਹਿੰਦਾ ਤਾਂ ਕੰਮੇ ਦੇ ਭਰ ਕੇ ਡਾਇਰੀ 'ਚ ਸਾਰੇ ਨੰਬਰ ਤਾਰ ਦੇ ਤਾ।
ਦਾ ਯਾਰ ਇਹਨਾਂ ਤਾਂ ਮੈਨੂੰ ਨਹੀਂ ਪਤਾ ਜਿੰਨਾ ਮੇਰੇ ਸਾਲੇ ਦੇ ਮੈਨੂੰ ਜਾਣਕਾਰੀ ਦੇਤੀ ਸਾਲੇ ਨੇ ਉਹਨੂੰ।
ਨਾਲੇ ਆਪਾਂ ਕਿਹੜਾ ਪੈਸੇ ਲਾਏ ਨੇ ਤੇ ਕੋਈ ਹੈ।
ਕਾ ਹੋਰ ਹੀ ਦੇਤਾ।
ਮੈਂ ਤਾਂ ਸੁਨਾਮ ਖੜ ਲੈਣ ਗਿਆ ਸੀ, ਕੰਮੀ ਵਾਲਾ ਗਿਆ ਮੇਰੇ ਨਾਲ।
ਹਾਂ
ਮੈਂ ਕਿਹਾ ਕਿ ਕਿੰਨੇ ਦਾ ਮਿਲਦਾ ਓਏ ਟੈਲੀਫੋਨ ਇਹ?
ਹਾਂ
ਕਹਿੰਦਾ ਕਿੰਨੇ ਦਾ, ਮੈਂ ਹੀ ਦਵਾ ਦਿੰਦਾ ਹੈ। ਉਹਨੇ ਮੇਰੇ ਤੋਂ ਬਸ ਆਧਾਰ ਕਾਰਡ ਜਿਹਾ ਲੈਤਾ, ਇੱਕ ਪਿੰਨ ਕਾਰਡ ਲੈਤਾ, ਇੱਕ ਆਧਾਰ ਕਾਰਡ ਲੈ ਲਿਆ।
ਹਾਂ ਹਾਂ।
ਬਸ 10 ਕੁ ਮਿੰਟਾਂ 'ਚ ਆਪੇ ਬਣਾਤਾ। ਮੈਨੂੰ ਕਹਿੰਦਾ ਲੈ ਬਾਬਾ ਫੋਨ। ਅਸਲ ਵਿੱਚ ਤੈਨੂੰ ਮੈਂ ਦੱਸਾਂ ਗੱਲ, ਤੁਸੀਂ ਮੰਨਦੇ ਨਹੀਂਗੇ, ਤੂੰ ਨਹੀਂ ਕਰਦਾ ਉਹਦੀ ਕਦਰ।
ਹਾਂ,
ਆਹ ਬਿੱਲੇ ਦੀ, ਆਹ ਬਿੱਲੇ ਤੋਂ ਡਰਦੇ ਨਹੀਂ ਦਿੱਤਾ ਮੈਨੂੰ ਟੈਲੀਫੋਨ ਹੈ।
ਮਕਲਾਵਾ ਦਿੱਤਾ ਤੈਨੂੰ, ਬਜਾਜ ਕਾਰਡ ਤੇ ਦਿੱਤਾ ਉਹ। ਮਰੀ ਜਾਣਾ, ਜਦੋਂ ਕੱਢੀ ਨਾ ਮਹੀਨੇ ਬਾਅਦ ਕਿਸ਼ਤ, ਤੈਨੂੰ ਫੇਰ ਪਤਾ ਲੱਗੂਗਾ।
ਕੋਈ ਆਪਾਂ ਦਿੰਦੀ ਨਹੀਂ
ਆ ਤੇਰੇ ਤਾਂ ਬਾਪ ਲੱਗਦੇ ਨੇ ਨਾ ਉਹ।
ਯਾਰ, ਆਪਣੀ ਪੰਜੀ ਨਹੀਂ ਲੱਗੀ ਹੈਗੀ ਹੈ।
ਹਾਂ,
ਨਾਲੇ ਮੈਂ ਕੰਮੀ ਵਾਲੇ ਦਵਾ ਲਏ, ਡੁੰਡੀਆਂ ਦੇ ਕੰਨ ਚਲਾਉਣੀਆਂ ਹੋ। ਇਹਦਾ ਪ੍ਰਭਾਵ ਹੈ ਇਹਦਾ ਬਿੱਲੇ ਦਾ
ਵਾਧੂ ਆ ਰਹੇ ਨੇ ਤੇਰੇ ਲਵੇ, ਫੂਕਣੇ ਨੇ ਤਾਂ ਹੁਣ।
ਹੈ।
ਨਾਲੇ ਉੱਥੇ ਘਰੇ ਜਾ ਕੇ ਚਾਹ ਪੀ ਲਿਆ ਕਰ, ਇੱਥੇ ਮੇਰੇ ਲੱਤਾਂ ਦੀ ਜਾਨ ਕੱਢ ਦੇਣਾਗਾ ਭੈਣ ਦਾ, ਉਹ ਉੱਥੋਂ ਆਉਣਾ ਪੈਂਦਾ ਏਡੀ ਦੂਰੋਂ ਤੁਰ ਕੇ।
ਉਹ ਇੱਥੇ ਹਵਾ ਵਧੀਆ ਚੱਲਦੀ ਹੈ ਹੈ।
ਆਹ ਹਵਾ ਚੱਲਦੀ ਆ ਉਰੇ ਲੱਗਿਆ ਭੈਣ ਦੀ।
ਹੋਰ ਹੁਣ ਇੱਥੇ ਤਾਜ਼ੀ ਹਵਾ, ਕਿਉਂ ਜਨਾਨੀਆਂ ਦੇ ਸਰੋਂ ਦੇ ਵਿੱਚ ਘੁਸੜਿਆ ਰਹਿਣਾ ਬਾਪਾਂ ਗੱਲਾਂ ਹਨਾ। ਆਪਾਂ ਤਾਂ ਬਾਹਰ ਹੀ ਠੀਕ ਆ, ਖੇਤਾਂ 'ਚ ਬੰਦਾ ਆਥਣੇ ਜਾਂਦਾ ਸੋਹਣਾ ਲੱਗਦਾ, ਘਰੇ ਰੋਜ਼ ਤੀਵੀਆਂ ਕੋਲੇ ਪਿਆ ਬੰਦਾ ਕਿਹੜਾ ਵਧੀਆ ਲੱਗਦਾ ਹੈ।
ਇੱਥੇ ਵੀ ਤੀਵੀਂ ਦੇਖਦਾ ਤੂੰ।
ਆਣੂ ਦੇਖਦਾ ਤੀਵੀਆਂ ਮੈਂ।
ਆਹੋ, ਜਦੋਂ ਤਾਂ ਕੰਮ ਹੁੰਦਾ ਉਦੋਂ ਤਾਂ ਤੂੰ ਖੇਤ ਆਉਂਦਾ ਨਹੀਂ ਭੈਣ ਦੀ, ਉਹ ਸਾਰਾ ਦਿਨ ਖੇਤ ਬੈਠੀ ਜਾਊਗਾ।
ਉਹ ਬੱਸ ਕਰ, ਇਹਦਾ ਕੁਝ ਹੋਰ ਨਾ ਕਰਦੀ ਤੂੰ।
ਐਂ ਕਰਕੇ ਭੱਜ ਜਾਂਦੀ ਐ।
ਭੱਜ ਜਾਂਦੀ ਐਂ ਕਰਕੇ।
ਲੈ ਆਦੇ ਉਂਗਲ ਚੱਲਦੀ ਐ ਐ ਦੇਖ।
ਕੋਈ ਛੋਟਾ ਮੋਟਾ ਲਿਆਉਂਦਾ, ਐਡਾ ਵੱਡਾ ਜ਼ਰੂਰੀ ਲਿਆਉਣਾ ਤੀਗਾ?
ਉਹ ਕਿੱਡਾ ਕਾ ਐਡਾ ਕੁ ਤਾਂ ਗੀਜੇ 'ਚ ਪੈ ਜਾਂਦਾ ਮੇਰੇ 'ਚ ਹੈ।
ਹਾਂ।
ਇਹ ਜਿਹੜੀਆਂ ਕਰਤੂਤਾਂ ਜਿਹੀਆਂ ਤੂੰ ਕਰਦਾ ਨਾ ਕਰਿਆ ਕਰ, ਇਹ ਤੇਰੀ ਕੰਜ ਦਾ ਵਧੀਆ ਜਨਾਨੀ ਆ ਤੀਵੀਂ ਤੇਰੀ ਹੈ।
ਹੂੰ।
ਹੋਰ ਹੁਣ ਪੜ੍ਹੀ ਲਿਖੀ ਵਧੀਆ, ਇਹ ਗੱਲਾਂ ਕੋਈ ਚੰਗੀਆਂ ਥੋੜੂ ਹੁੰਦੀਆਂ ਨੇ। ਮੈਨੂੰ ਲਾਂਭਾ ਦੇਣਗੇ, ਮੈਂ ਪੰਚਾਇਤੂ ਚੋਣਾਂ ਚ ਪਿੰਡੋਂ ਪਿੰਡੀ ਘਰੋਂ ਘਰੀ ਫਿਰਨਾ ਹੁਣ ਹੈ। ਚੱਲ ਜਿਹੜੀ ਗੱਲ ਹੋ ਗਈ ਇੱਥੇ ਹੀ ਦੱਬਦੇ ਹੁਣ ਇਹਨੂੰ, ਗਾਹਾਂ ਗੱਲ ਨਾ ਕਰੀ।
ਨਾ ਨਾ, ਇਹਦਾ ਤਾਂ ਮੈਂ ਕਰ ਲਿਆ ਪਤਾ, ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਚਰਨ ਦੇ ਸਾਹਮਣੇ ਵਾਲੇ ਘਰੇ ਜਾਊਂਗਾ, ਉਹਨਾਂ ਦੇ ਕੈਮਰੇ ਲੱਗੇ ਹੋਏ ਨੇ, ਉੱਥੋਂ ਕਰੂੰ ਪਤਾ ਮੈਂ।
ਲੈ ਐ ਕੀ ਹੁਣ ਬੰਦਾ ਕੈਮਰਾ ਚ ਕੀ ਸਾਰਾ ਦਿਨ ਬੰਦਾ ਖੜਾ ਨਹੀਂ ਧੁੱਪ 'ਚ ਖੜਾ ਰਹੂਗਾ?
ਉਹ ਤਾਂ ਸਾਰਾ ਦਿਨ ਦੀ ਦਿਖਾਉਂਦਾ ਬਈ, ਉਹ ਤਾਂ ਕੱਲੀ ਕੱਲੀ ਚੀਜ਼ ਦਿਖਾਉਂਦਾ ਹੈ, ਕਿਹੜਾ ਬੰਦਾ ਹੈ ਤੀ, ਉਹਦੇ ਕਹੇ ਜੇ ਕੱਪੜੇ ਤੀ, ਉਹਦੇ ਹੱਥ 'ਚ ਕੀ ਫੜਿਆ ਤੀਗਾ, ਗੰਡਾਸਾ ਫੜਿਆ ਹੋਇਆ ਤੀ ਜਾਂ ਨਾ, ਜਾਂ ਕੀ ਹੋਰ ਫੜਿਆ ਹੋਇਆ ਤੀ ਕੁਛ।
ਲੈ ਐ ਗੰਡਾਸਾ ਬਣਾ ਦੇ ਲਵੀ ਲਾ ਦੂਗਾ ਜਦੋਂ ਮੈਂ ਲੈ ਕੇ ਨਹੀਂ ਗਿਆ ਗੰਡਾਸਾ।
ਹਾਂ, ਕਿਉਂ ਤੂੰ ਗਿਆ ਤੀਗਾ? ਹੈਂ, ਇੱਧਰ ਤੇ ਕੀ ਦੇਖਦਾ?
ਮੈਂ ਤਾਂ ਊਂ ਗਿਆ ਸੀ, ਤੜਕੇ ਗਿਆ ਸੀ, ਗੇੜਾ ਮਾਰਨ ਗਿਆ ਸੀ, ਵੋਟਾਂ ਨੂੰ ਕਹਿਣ ਗਿਆ ਸੀ ਮੈਂ ਤਾਂ।
ਅੱਛਾ, ਕਦੋਂ ਗਿਆ ਤੀਗਾ?
ਹਾਂ, 11 11 ਕੁ ਵਜੇ ਗਿਆ ਸੀ।
ਅੱਛਾ, ਹੈਗੀ ਤੀ ਚਰਨ ਘਰੇ?
ਨਾ ਚਾਰ ਅਸਲ ਵਿੱਚ ਤੈਨੂੰ ਮੈਂ ਦੱਸਦਾ ਗੱਲ,
ਨਾ ਦੱਸ ਦੇ, ਨਹੀਂ ਤਾਂ ਕੈਮਰਾ ਦੱਸ ਦੂ ਸਾਰਾ ਕੁਝ, ਕੋਈ ਗੱਲ ਨਹੀਂ।
ਦੇਖ ਯਾਰ ਮੇਰੀ ਗੱਲ ਸੁਣ, ਮੈਂ ਕੋਈ ਮਾੜੇ ਵਿਚਾਰ ਨਾਲ ਨਹੀਂ ਗਿਆ ਸੀ ਚਰਨੋਂ ਦੇ ਘਰੇ ਹੈ।
ਹਾਂ ਹਾਂ, ਅੱਛਾ, ਹਾਂ।
ਮੈਂ ਤਾਂ ਆਪਣੀਆਂ ਵੋਟਾਂ ਪੱਕੀਆਂ ਕਰਦਾ ਫਿਰਦਾ, ਤੈਨੂੰ ਪਤਾ ਕੋਈ ਸੂਟ ਮੰਗਦਾ ਭਾਈ ਹੈ, ਕੋਈ ਦਾਰੂ ਦੀ ਪੇਟੀ ਮੰਗਦਾ ਮੇਰੇ ਤੋਂ, ਕੋਈ ਕੁਛ ਮੰਗਦਾ।
ਹੂੰ ਹੂੰ।
ਤਾਂ ਵਿਚਾਰੀ ਨੇ ਮੰਗੀ ਕੁਛ ਨਹੀਂ, ਤਾਂ ਰੁਮਾਲ ਮੰਗਿਆ ਸੀ ਮੇਰੇ ਤੋਂ ਹੈ, ਰੁਮਾਲ ਮੇਰੇ ਤੋਂ ਗਾਹਾਂ।
ਤੂੰ ਮੈਨੂੰ ਐਂ ਦੱਸ ਫਿਰ, ਆਪ ਤਾਂ ਤੂੰ ਵੋਟਾਂ ਪੱਕੀਆਂ ਕਰਦਾ ਫਿਰਦਾ, ਆ ਜਨਾਨੀਆਂ 'ਚ ਮੈਨੂੰ ਕਾਹਤੋਂ ਕੱਚਾ ਕਰਿਆ ਤਾਂ ਸਵੇਰੇ? ਦੱਸੀ ਮਾੜਾ ਜਿਹਾ। ਮੇਰੇ ਤੂੰ ਹੀ ਦੂਸ਼ਣ ਲਾਈ ਗਿਆ, ਤੇਰੇ ਜਵਾਕ ਹੋਣ ਵਾਲਾ, ਤੁਹਾਡੇ ਆਹ ਹੋਣ ਵਾਲਾ, ਤੁਹਾਡੇ ਬਾਹ ਹੋਣ ਵਾਲਾ।
ਓਏ ਆਏ ਨਹੀਂ ਪਤਾ ਕੀ ਗੱਲ ਗੱਲ ਗੱਲ
ਮੈਨੂੰ ਤੇਰੀ ਕਰਤੂਤ ਦਾ ਪਤਾ ਤੀ, ਮੈਂ ਵੀ ਰਲਜਾਉਂਦਾ ਤੀ, ਉਹਨਾਂ ਦੇ ਕੋਈ ਕੈਮਰੇ ਕੂਮਰੇ ਨਹੀਂ ਲੱਗੇ ਹੋਏ। ਮੈਂ ਵੀ ਦੇਖਦਾ ਤੈਨੂੰ ਕਿੰਨੇ ਕ ਪਾਣੀ 'ਚ ਹੈ। ਬਸ ਆਪ ਹੀ ਦੱਸਤਾ, ਮੈਂ ਤਾਂ ਗੰਡਾਸਾ ਨਹੀਂ ਲੈ ਕੇ ਗਿਆ।
ਓਏ ਕਾਹਨੂੰ ਮੇਰੀ ਗੱਲ, ਮੈਂ ਕੋਈ ਮਾੜੇ ਵਿਚਾਰ ਨਾਲ ਨਹੀਂ ਕਰਦੀ, ਮੈਂ ਤਾਂ ਜੰਮੀ ਵੈਸ਼ਨੂੰ ਕੰਮ ਹੈ ਮੇਰਾ ਤਾਂ, ਹਾਲੇ ਸਹੁੰ ਲੱਗੇ ਨੇਮੋ ਨੇ ਨੇਮੋ ਨੇਮ ਵਾਲੀ ਗੱਲ।
ਕਾ ਬੈਸ਼ ਨੂੰ ਕੀ ਕਰਕੇ ਆਦੀ ਦੱਸੀ ਮਾੜਾ ਜਿਹਾ। ਆਹੋ, ਨੇਮੋ ਨੇਮ ਵਾਲੀ ਗੱਲ ਨਾਲੇ ਹੋਰ ਆ।
ਮੈਂ ਤਾਂ ਦੇਖ ਆ ਜਿਹੜੀ ਉਹ ਗੱਲ ਐ ਕਹਿੰਦੀ ਆ ਵੀ ਮੈਂ ਚੁੰਮ ਕੇ ਰੁਮਾਲ ਦੇ, ਚੁੰਮ ਚੰਮ ਕੇ ਨਹੀਂ ਮੈਂ ਰੁਮਾਲ ਦੇ ਕੇ ਆਇਆ। ਉਹਨੇ ਮੈਂ ਤੋਂ ਰੁਮਾਲ ਮੰਗਿਆ, ਕਹਿੰਦੀ ਭਾਗ ਸਿੰਘ ਰੁਮਾਲ ਦੇ ਕੇ ਜਾ ਤੇਰਾ। ਫਿਰ ਮੈਂ ਰੁਮਾਲ ਤੇਰਾ ਚੱਕ ਕੇ ਲੈ ਗਿਆ, ਮੇਰੇ ਕੋਲ ਤਾਂ ਹੈ ਨਹੀਂ ਰੁਮਾਲ, ਮੈਂ ਤੇਰੀ ਅਲਮਾਰੀ ਚੋਂ ਚੱਕ ਕੇ ਲੈ ਗਿਆ।
ਮੇਰੇ ਵਾਲਾ ਜ਼ਰੂਰੀ ਲੈ ਕੇ ਜਾਣਾ ਤੀ? ਆ ਮੇਰੇ ਵਾਲੀ ਭੱਖੀ ਫਿਰਦੀ ਹੈਗੀ, ਪਿੰਡ ਜਾਣ ਨੂੰ ਤਿਆਰ ਹੋ ਰਹੀ ਆ, ਦੱਸ ਹੁਣ ਕੀ ਕਰਾਂ ਮੈਂ?
ਓਏ ਕੁਛ ਨਹੀਂ ਕਹਿੰਦੀ, ਤੇਰੇ ਲਈ ਤਾਂ ਗਊ ਹੈ ਗਊ, ਉਹ ਤਾਂ ਦੇਸੀ ਗਊ ਹੈ।
ਸਾਰੀ ਉਮਰ ਤੂੰ ਆਹੀ ਪੁੱਠੇ ਕੰਮ ਕਰੇ ਨੇ ਤੂੰ ਸਾਰੀ ਉਮਰ।
ਜੇ ਕਿਤੇ ਇਹ ਕੰਮ ਮੇਰੇ ਲਈ ਨੂੰ ਪਤਾ ਲੱਗ ਜਾਂਦਾ, ਇਹ ਸਾਲੀ ਅਮਰੀਕਨ ਹੈ, ਇਹ ਮੈਨੂੰ ਸਿੰਗਾਂ ਤੇ ਚੱਕਦੀ ਹੈ। ਮੈਂ
ਤੂੰ ਮੈਨੂੰ ਐਂ ਦੱਸ ਪਹਿਲਾਂ, ਆ ਕਿਹਦਾ ਗਿਆ ਹੁਣ ਓਏ? ਹੈਂ,
ਇਹ ਪਤਾ ਨਹੀਂ ਚੱਕ ਕਿੱਥੋਂ ਚੱਕੀ ਜਾਊਗਾ ਇਹ
ਮੈਨੂੰ ਤਾਂ ਆਪਣੀ ਚੱਕਣਾ ਆਉਂਦਾ ਇਹ, ਮੈਨੂੰ ਨਹੀਂ ਆਉਂਦਾ ਚੱਕਣਾ ਚੁੱਕਣਾ ਇਹ।
ਹੈ। ਉਂਗਲੀ ਜੀ ਮਾਰ ਕੇ ਦੇਖ ਚੱਕ ਕੇ,
ਉਹ ਕੁਝ ਹੋਰ ਨਾ ਦੱਬਿਆ ਜਾਵੇ।
ਸਪੀਕਰ ਵੱਡਾ ਕਰੀ ਇਹਦਾ, ਇੱਥੋਂ ਹੋਊਗਾ, ਛੇਤੀ ਕਰ ਦੇ। ਹੈਲੋ,
ਹਾਂ ਬਾਈ,
ਕੌਣ ਬੋਲਦਾ? ਭਾਗ ਸਿੰਘ ਬੋਲਦਾ ਭਾਈ, ਪੰਚਾਇਤ ਮੈਂਬਰ ਸ਼ਾਜਲੀ ਵਾਲਾ।
ਕੀ ਹਾਲ ਆ ਬਾਈ ਭਾਗੂ?
ਕਿਹੜਾ ਓਏ ਇਹ? ਪੁੱਛੀ ਮੜਿਆ ਕੌਣ ਹੈ?
ਕੌਣ ਆ ਬਈ? ਮੈਂ ਜੱਸਾ ਬੋਲਦਾ, ਕੌਣ ਆ ਬਈ?
ਹਾਂ ਵਧੀਆ ਬਈ, ਕੌਣ ਆ?
ਕਿੱਥੋਂ ਪੁੱਛੀ ਕਿਹੜਾ ਕਿਹੜੇ ਪਿੰਡ ਤੋਂ?
ਕਿੱਥੋਂ ਕਿੱਥੋਂ ਬਈ, ਕਿਹੜੇ ਪਿੰਡ ਤੋਂ?
ਕੱਟ ਦੇ, ਕੱਟ ਦੇ, ਉਹ ਤਾਂ ਉਹ ਦੂਜਾ ਫੋਨ ਹੈ, ਇਹ ਤਾਂ ਪੜਾਕਾ ਪੈ ਜਾਂਦਾ ਫੋਨ 'ਚ ਚੱਕ ਲੈ, ਕਹਿੰਦੇ ਲਾਲ ਲਾਲ ਅੱਖਾਂ ਵਾਲਾ ਫੋਨ ਆ ਗਿਆ ਮੈਨੂੰ ਲੱਗਦਾ।
ਹੈਂ? ਇਹ ਤਾਂ ਬਾਹਰੋਂ ਬੂਰੋਂ ਬੋਲਦੇ ਨੇ ਕੋਈ ਇਹ ਤਾਂ।
ਕੱਟ ਦੇ, ਕੱਟ ਦੇ। ਮੈਂ ਸਹੁੰ ਲੱਗੇ, ਮੈਂ ਨਹੀਂ ਬਾਹਰ ਬੂਰ ਕਿਸੇ ਨੇ ਗੱਲਬਾਤ ਕਰੀ।
ਤੂੰ ਭੈਣ ਤੇਰਾ ਛੇੜੇਗਾ, ਤੂੰ ਕਜੀਆ ਛੇੜੇਗਾ, ਤੂੰ ਕਜੀਆ।
ਨਾ ਸਹੁੰ ਲੱਗੇ ਆ ਨਾ ਸਹੁੰ ਲੱਗੇ ਯਾਰ, ਮੈਂ ਤਾਂ ਚਾਹੇ ਮੜੀ ਤੇ ਚੜਾ ਲਾ, ਮੈਂ ਕਿਸੇ ਨੂੰ ਗਲਤ ਮਲਤ ਫੋਨ
ਫਿਰ ਬਾਹਰੇ ਨੰਬਰ ਕਿਵੇਂ ਵਗ ਗਿਆ ਤੇਰਾ? ਦੱਸ ਕਿਵੇਂ ਵਗ ਗਿਆ?
ਐਡਾ ਐਡੀ ਦੂਰ ਤਾਂ ਮੈਂ ਤਾਂ ਨਗਰ ਤਾਂ ਹਾਂ, ਮੈਂ ਤਾਂ ਭਾਈ ਕੀ ਬਸੌਰ ਤੱਕ ਨੰਬਰ ਵੰਡਿਆ ਹਲੇ।
ਇਹਨੂੰ ਤੜਕੇ ਮੋੜ ਕੇ ਆਈ ਓਏ, ਭੈਣ ਦਾ ਪਤਾ ਨਹੀਂ ਕੀ ਕੁਛ ਲਈ ਜਾਂਦਾਗਾ।
ਇਹਨੂੰ ਤੂੰ ਹੀ ਮੋੜ ਦੇ ਇਹਨੂੰ, ਮੇਰੇ ਤਾਂ
ਮੈਂ ਕਿਉਂ ਮੋੜ ਕੇ ਆਵਾਂ? ਆਪਦਾ ਪੈਸੇ ਤਾਂ ਤੂੰ ਲਾ ਕੇ ਆਏਗਾ।
ਲਿਫਾਫੇ 'ਚ ਪਾ ਦੇ ਇਹਨੂੰ
ਸਾਲ ਦਾ ਨਵੇਂ ਨਵੇਂ ਫਾਨੇ ਕੱਢਦਾਗਾ। ਆ ਪੀਲੀ ਚਾਹ ਜੀ।
ਲਿਫਾਫੇ 'ਚ ਪਾ ਦੇ, ਇਹ ਬੈਟਰੀ ਕੱਢ ਦੇ।